ਗੁਰਮਤਿ ਵਿਚਾਰ ਲੜੀ ਦੀ ਆਰੰਭਤਾ ਤੋਂ ਪਹਿਲਾਂ ਦਾਸਰੇ ਵੱਲੋਂ ਸਨਿਮਰ ਫਤਿਹ ਆਪ ਜੀਆਂ ਨੇ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਵਿਚਾਰ ਲੜੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚੋਂ ਭਗਤ ਸਾਹਿਬਾਨ ਦੀ ਬਾਣੀ ਦੀ ਚੱਲ ਰਹੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪਿਆਰਿਓ ਆਪਾਂ ਤਿੰਨ ਹਿੱਸਿਆਂ ਦੇ ਵਿੱਚ ਵੰਡ ਕੇ ਦਰਸ਼ਨ ਕਰਦੇ ਹਾਂ। ਪਹਿਲਾ ਹਿੱਸਾ ਨਿਤਨੇਮ ਦੀ ਬਾਣੀ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਅੰਕ 1 ਤੋਂ ਲੈ ਕੇ 13 ਤੱਕ ਸੁਸ਼ੋਭਿਤ ਹੈ। ਉਸ ਤੋਂ ਅੱਗੇ 14 ਨੰਬਰ ਅੰਕ ਤੋਂ ਲੈ ਕੇ ਰਾਗ ਜੈਜਾਵੰਤੀ 1352 ਅੰਕ ਨੰਬਰ ਤੱਕ ਰਾਗ ਬੱਧ ਬਾਣੀ ਹੈ। ਸਿਰਲੇਖ ਰੂਪ ਦੇ ਵਿੱਚ 31 ਵੱਖ-ਵੱਖ ਰਾਗ ਹਨ ਤੇ 1352 ਤੋਂ ਸ਼ਲੋਕ ਰੂਪ ਦੇ ਵਿੱਚ ਬਾਣੀ ਸ਼ੁਰੂ ਹੋ ਜਾਂਦੀ ਹੈ। 1429 ਅੰਕ ਨੰਬਰ ਤੱਕ, ਜਿੱਥੇ ਤੱਕ ਨੌਵੇਂ ਪਾਤਸ਼ਾਹ ਮਹਾਰਾਜ ਗੁਰੂ ਤੇਗ ਬਹਾਦਰ ਜੀਆਂ ਦੇ ਸ਼ਲੋਕ ਦਰਜ ਹਨ, ਇਹ ਸਾਰੀ ਬਾਣੀ ਸ਼ਲੋਕ ਅਤੇ ਸਵਈਏ ਦੇ ਰੂਪ 'ਚ ਹੈ। ਇਸ ਬਾਣੀ ਨੂੰ ਰਾਗ ਮੁਕਤ ਬਾਣੀ ਦਾ ਨਾਂ ਦਿੱਤਾ ਗਿਆ ਹੈ। ਸ਼ਲੋਕ ਤੇ ਸਵਈਏ ਦਾ ਕੋਈ ਰਾਗ ਨਹੀਂ ਹੋਇਆ ਕਰਦਾ ਪਿਆਰਿਓ। ਇਸ ਲਈ ਮਹਾਰਾਜ ਨੇ ਜੋ ਭੱਟ ਸਾਹਿਬਾਨ ਤੇ ਗੁਰੂ ਸਾਹਿਬਾਨ ਦੇ ਸਵਈਏ ਹਨ ਤਥਾ ਜੋ ਸ਼ਲੋਕ ਹਨ ਭਗਤ ਸਾਹਿਬਾਨ ਬਾਬਾ ਸ਼ੇਖ ਫਰੀਦ ਜੀ ਤੇ ਗੁਰੂ ਮਹਾਰਾਜ ਦੇ, ਇਸ ਬਾਣੀ ਨੂੰ ਰਾਗ ਤੋਂ ਮੁਕਤ ਰੱਖਿਆ ਹੈ। ਸੋ ਕੱਲ੍ਹ ਤੱਕ ਆਉਂਦੇ ਆਪਾਂ ਰਾਗਾਂ ਦੇ ਅੰਦਰ ਦਰਜ ਹੋਈ ਬਾਣੀ ਉਸ ਦੀ ਵਿਚਾਰ ਕੀਤੀ ਸੀ ਪ੍ਰਭਾਤੀ ਰਾਗ ਤੱਕ, ਤੇ ਅੱਜ ਬਾਬਾ ਕਬੀਰ ਜੀ ਮਹਾਰਾਜ ਦੇ ਸ਼ਲੋਕ ਉਹਨਾਂ ਦੀ ਆਰੰਭਤਾ ਹੋਣ ਲੱਗੀ ਹੈ। ਬਾਬਾ ਕਬੀਰ ਜੀਆਂ ਦੇ ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਨੰਬਰ 1364 ਦੇ ਉੱਪਰ ਆਰੰਭ ਹੋ ਜਾਂਦੇ ਹੈ। ਸਿਰਲੇਖ ਦਿੱਤਾ ਗਿਆ ਹੈ ਸ਼ਲੋਕ ਭਗਤ ਕਬੀਰ ਜੀਓ ਕੇ। ਭਗਤ ਕਬੀਰ ਜੀ ਦੀ ਬਾਣੀ ਹੈ ਸ਼ਲੋਕ ਰੂਪ ਦੇ ਵਿੱਚ। ਇੱਕ ਓੰਕਾਰ ਸਤਿ ਗੁਰ ਪ੍ਰਸਾਦ ਮੰਗਲ ਕੀਤਾ ਗਿਆ। ਮੰਗਲ ਦਾ ਭਾਵ ਹੈ ਸਾਧ ਸੰਗਤ ਕਿ ਇਹਨਾਂ ਸ਼ਲੋਕਾਂ ਦੇ ਅੰਦਰ ਜਿੱਥੇ ਵੀ ਵਾਹਿਗੁਰੂ ਦੀ ਗੱਲ ਹੋਏਗੀ, ਉਸ ਦਾ ਨਾਮ ਹਰੀ ਹੋਵੇ, RAM ਹੋਵੇ, ਭਗਵਾਨ ਹੋਵੇ, ਕੋਈ ਵੀ ਹੋਵੇ, ਅੱਲਾਹ ਹੋਵੇ, ਗੁਸਾਈ ਹੋਵੇ, ਉਸ ਦਾ ਮਾਇਨਾ ਹੋਏਗਾ ਇੱਕ ਓੰਕਾਰ। ਉਸ ਦਾ ਮਾਇਨਾ ਕੋਈ ਹੋਰ ਨਹੀਂ ਨਿਕਲੇਗਾ। ਇੱਕ ਓੰਕਾਰ ਦਾ ਮਤਲਬ ਹੈ ਕਿ ਸਿਰਜਣਹਾਰ ਇੱਕੋ ਹੀ ਹੈ।
ਤੇ ਆਪਣੀ ਸਾਰੀ ਕਾਇਨਾਤ ਦੇ ਅੰਦਰ ਵਿਆਪਕ ਹੋਇਆ ਵਾ ਹੈ। ਜਦੋਂ ਉਹ ਪ੍ਰਗਟ ਹੋਇਆ ਤੇ ਬ੍ਰਹਮੰਡ ਦਾ ਰੂਪ ਉਹ ਬਣ ਗਿਆ ਤੇ ਸਾਰੇ ਜੀਵਾਂ ਦੇ ਅੰਦਰ ਉਹ ਵਿਦਮਾਨ ਹੋ ਗਿਆ, ਵਿਆਪਕ ਹੋ ਗਿਆ। ਅਸੀਂ ਸਾਰੇ ਇਸੇ ਲਈ ਦੁਨੀਆ ਤੇ ਹਾਂ ਕਿਉਂਕਿ ਸਾਡੇ ਅੰਦਰ ਕਰਤੇ ਦੀ ਜੋਤ ਹੈ। ਮਹਾਰਾਜ ਬਾਣੀ ਚੋਂ ਸਮਝਾਉਂਦੇ ਹਨ, ਇਹ ਸ਼ਰੀਰਾ ਮੇਰਿਆ ਹਰ ਤੁਮ ਮਹਿ ਜੋਤ ਰੱਖੀ ਤਾਂ ਤੂੰ ਜਗ ਮਹਿ ਆਇਆ। ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜਗ ਮਹਿ ਆਇਆ। ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਉਪਾਏ ਜਗਤ ਦਿਖਾਇਆ। ਪਰਮੇਸ਼ਰ ਨੇ ਜੋਤ ਰੱਖੀ ਤਾਂ ਅਸੀਂ ਸੰਸਾਰ ਚ ਆਏ। ਮਾਇਨਾ ਇਹ ਹੈ ਕਿ ਭਾਵੇਂ ਸਰੀਰ ਸਾਡਾ ਪੰਜ ਤੱਤਾਂ ਤੋਂ ਬਣਿਆ, ਪਰ ਇਹ ਪੰਜ ਤੱਤ ਆਪਣੇ ਆਪ ਦੇ ਵਿੱਚ ਓਨਾ ਸਮਾਂ ਕਿਰਿਆਸ਼ੀਲ ਨਹੀਂ ਹੁੰਦੇ ਜਦੋਂ ਤੱਕ ਇਹਦੇ ਅੰਦਰ ਕਰਤੇ ਦੀ ਜੋਤ ਨਹੀਂ ਹੁੰਦੀ। ਤੇ ਜਦੋਂ ਇਹਦੇ ਅੰਦਰ ਜੋਤ ਨਿਕਲ ਜਾਂਦੀ ਆ ਨਾ ਪਿਆਰਿਓ, ਪੰਜ ਤੱਤਾਂ ਦਾ ਪੁਤਲਾ ਸਰੀਰ ਤੇ ਫਿਰ ਵੀ ਹੁੰਦਾ, ਮੁੜ ਕੇ ਉਹ ਕਿਰਿਆਸ਼ੀਲ ਨਹੀਂ ਰਿਹਾ ਕਰਦਾ ਜਦੋਂ ਜੋਤ ਇਹਦੇ ਅੰਦਰੋਂ ਨਿਕਲ ਜਾਂਦੀ। ਸੋ ਇਹ ਸਾਰੇ ਦਾ ਸਾਰਾ ਪਸਾਰਾ ਜੇ ਕਿਰਿਆਸ਼ੀਲ ਹੈ ਤੇ ਉਸ ਦੀ ਜੋਤ ਕਰਕੇ ਹੈ, ਉਹ ਆਪ ਹੀ ਵੱਖ-ਵੱਖ ਰੰਗਾਂ ਰੂਪਾਂ ਚੋਂ ਪ੍ਰਗਟ ਹੋਇਆ ਵਾ ਹੈ ਤੇ ਸਾਰੀ ਕਾਇਨਾਤ ਸਭ ਜੀਵਾਂ ਦੇ ਅੰਦਰ ਵਿਆਪਕ ਹੈ। ਸਤ ਗੁਰ ਪ੍ਰਸਾਦ, ਇੱਕ ਓੰਕਾਰ ਸਦੀਵ ਸੱਤ ਆ, ਕਦੀ ਬਿਨਸਣ ਵਾਲਾ ਨਹੀਂ ਹੈ ਤੇ ਗੁਰੂ ਰੂਪ ਹੈ। ਮੁੱਢਲਾ ਗਿਆਨ ਸਾਨੂੰ ਇੱਕ ਓੰਕਾਰ ਨੇ ਦੇਣਾ। ਪਹਿਲਾ ਗਿਆਨ, ਮੈਂ ਰੋਜ਼ਾਨਾ ਦੀਵਾਨ ਅੰਦਰ ਇੱਕ ਬੇਨਤੀ ਸਾਂਝੀ ਕਰਦਾ ਹੁੰਦਾ, ਅਸੀਂ ਸਮਝ ਲੈਂਦੇ ਹਾਂ ਕਿ ਗਿਆਨ ਸਾਨੂੰ ਬਾਹਰੋਂ ਮਿਲਦਾ ਹੈ, ਪਹਿਲਾ ਟੀਚਰ ਸਾਡਾ ਜਾਂ ਮਾਪੇ ਰੂਪ 'ਚ ਜਾਂ ਕਿਸੇ ਹੋਰ ਰੂਪ 'ਚ ਹੁੰਦਾ। ਪਿਆਰਿਓ, ਪਹਿਲਾ ਟੀਚਰ ਸਾਡਾ ਪਰਮੇਸ਼ਰ ਰੂਪ ਦੇ ਵਿੱਚ ਹੀ ਹੁੰਦਾ, ਵਾਹਿਗੁਰੂ ਆਪ ਹੀ ਹੁੰਦਾ। ਸਾਨੂੰ ਸਾਹ ਲੈਣਾ ਕੌਣ ਸਿਖਾ ਦਿੰਦਾ ਜੀ? ਸਾਡੇ ਦਿਲ ਨੂੰ ਧੜਕਣਾ ਕੌਣ ਸਿਖਾ ਦਿੰਦਾ ਜੀ? ਇਹ ਮੂਮੈਂਟ ਸਾਨੂੰ ਕੌਣ ਦਿੰਦਾ? ਭੁੱਖ ਲੱਗੀ ਤੇ ਰੋਣਾ ਇਹ ਕਿਹਨੇ ਦੱਸਿਆ ਸਾਨੂੰ? ਖੁਸ਼ ਹੋਈਏ ਤੇ ਹੱਸਣਾ ਕਿਹਨੇ ਦੱਸਿਆ ਸਾਨੂੰ? ਨੀਂਦ ਆਈ ਤੇ ਸੌਣਾ ਕਿਹਨੇ ਸਿਖਾਇਆ ਸਾਨੂੰ? ਇਹ ਟੀਚਿੰਗ ਸਾਨੂੰ ਬਾਹਰੋਂ ਨਹੀਂ ਮਿਲੀ, ਇਹ ਸਿੱਖਿਆ ਸਾਨੂੰ ਰੱਬ ਨੇ ਦਿੱਤੀ ਆ। ਨਿੱਕਾ ਜਿਹਾ ਨਿਆਣਾ ਜੋ ਖਾਲੀ ਬੋਲ ਨਹੀਂ ਸਕਦਾ, ਦੁਨੀਆ ਦੀ ਸਮਝ ਨਹੀਂ ਰੱਖਦਾ, ਉਹਨੂੰ ਜਦ ਭੁੱਖ ਲੱਗਦੀ ਉਹ ਰੋਂਦਾ ਤੇ ਉਹਦੀ ਮਾਂ ਸਮਝ ਲੈਂਦੀ ਕਿ ਹੁਣੇ ਭੁੱਖਾ ਹੈ। ਉਹਨੂੰ ਕਿਹਨੇ ਦੱਸ ਦਿੱਤਾ ਇਹ ਸਿਗਨਲ, ਇਹ ਭਾਸ਼ਾ ਉਹਨੂੰ ਕਿਹਨੇ ਸਿਖਾ ਦਿੱਤੀ? ਸੋ ਪਹਿਲਾ ਗਿਆਨ ਦੇਣ ਵਾਲਾ ਵਾਹਿਗੁਰੂ ਹੈ, ਰੱਬ ਹੈ, ਇਸ ਲਈ ਉਹਨੂੰ ਗੁਰੂ ਕਿਹਾ ਗਿਆ ਵਾ। ਗੁਰੂ ਰੂਪ ਹੈ ਤੇ ਪ੍ਰਸਾਦ ਦਾ ਅਰਥ ਉਹ ਕਿਰਪਾ ਕਰਦਾ ਹੈ। ਉਹ ਇੱਕ ਤੇ ਪ੍ਰਸ਼ਾਦ ਹੁੰਦਾ ਪਿਆਰੋ ਜਿਹੜਾ ਗੁਰੂ ਕੀ ਹਜ਼ੂਰੀ 'ਚ ਵਰਤਦਾ। ਆਪਾਂ ਨਾ ਕਈ ਵਾਰੀ ਭੁਲੇਖੇ ਨਾਲ ਇਹਨੂੰ ਦੇਗ ਕਹਿ ਦਿੰਦੇ ਆ ਵੀ ਦੇਗ ਲੈਣੀ ਹੈ ਜੀ। ਦੇਗ ਤੇ ਪਿਆਰਿਓ ਉਹ ਬਰਤਨ ਹੁੰਦਾ ਜਿਹਦੇ 'ਚ ਪ੍ਰਸ਼ਾਦ ਬਣਾਇਆ ਜਾਂਦਾ, ਉਹਨੂੰ ਦੇਗ ਕਿਹਾ ਜਾਂਦਾ।
ਤੇ ਉਹ 'ਚ ਜੋ ਬਣਦਾ, ਜੋ ਗੁਰੂ ਕੇ ਦਰਬਾਰ ਅੰਦਰ ਵਰਤਦਾ, ਉਹ ਪ੍ਰਸ਼ਾਦ ਹੁੰਦਾ, ਕੜਾਹ ਪ੍ਰਸ਼ਾਦ ਆ ਇਹ। ਤੇ ਸਤਿਗੁਰੂ ਦੇ ਦਰਬਾਰ ਅੰਦਰ ਕੜਾਹ ਪ੍ਰਸ਼ਾਦ ਨੂੰ ਹੀ ਪ੍ਰਵਾਨ ਕੀਤਾ ਗਿਆ, ਲੱਡੂਆਂ ਨੂੰ ਜਾਂ ਹੋਰ ਚੀਜ਼ਾਂ ਨੂੰ ਪ੍ਰਸ਼ਾਦ ਰੂਪ 'ਚ ਪ੍ਰਵਾਨ ਨਹੀਂ ਕੀਤਾ ਗਿਆ। ਭਾਵਾਂ ਕਿ ਕੋਈ ਆਪਣੀ ਖੁਸ਼ੀ ਦੇ ਨਾਲ ਮਿਠਾਈ ਲੈ ਆਉਂਦਾ, ਉਹ ਗੱਲ ਵੱਖਰੀ ਹੈ, ਕੋਈ ਫਲ ਫਰੂਟ ਲੈ ਆਉਂਦਾ, ਗੱਲ ਵੱਖਰੀ ਆ, ਪਰ ਪ੍ਰਸ਼ਾਦ ਰੂਪ ਦੇ ਵਿੱਚ ਕੇਵਲ ਤੇ ਕੇਵਲ ਕੜਾਹ ਪ੍ਰਸ਼ਾਦ ਨੂੰ ਪ੍ਰਵਾਨ ਕੀਤਾ ਗਿਆ, ਨਾ ਪਤਾਸਿਆਂ ਨੂੰ, ਨਾ ਫੁੱਲ ਮਖਾਣਿਆਂ ਨੂੰ, ਹੋਰ ਕਿਸੇ ਚੀਜ਼ ਨੂੰ ਨਹੀਂ। ਸੋ ਪ੍ਰਸ਼ਾਦ ਹੁੰਦਾ ਛਕਣ ਵਾਲੀ ਚੀਜ਼ ਤੇ ਪ੍ਰਸਾਦ ਹੁੰਦਾ ਰਹਿਮਤ, ਬਖਸ਼ਿਸ਼। ਇੱਥੇ ਬਚਨ ਆਇਆ ਹੈ ਪ੍ਰਸਾਦ, ਕਿਰਪਾ ਕਰਦਾ ਵਾ। ਉਹ ਸਾਡੇ ਉੱਪਰ ਬੜੀਆਂ ਬਖਸ਼ਿਸ਼ਾਂ ਕਰਦਾ, ਬੜੀਆਂ ਮਿਹਰਾਂ ਕਰਦਾ। ਉਹਨੇ ਸਾਨੂੰ ਜ਼ਿੰਦਗੀ ਦਿੱਤੀ, ਪੌਣ ਪਾਣੀ ਦਿੱਤਾ, ਆ ਕਾਇਨਾਤ ਦਿੱਤੀ, ਵੰਨ ਸੁਵੰਨਾ ਵਾਤਾਵਰਨ ਦੇ ਦਿੱਤਾ। ਇਹ ਸਾਰੀ ਉਸ ਦੀ ਮਿਹਰ ਹੈ, ਉਸ ਦੀ ਰਹਿਮਤ ਹੈ। ਰਹਿਮਤ ਕਰਨ ਵਾਲਾ ਸਾਨੂੰ ਸੋਝੀ ਦਿੰਦਾ ਤੇ ਸਾਨੂੰ ਸੋਝੀ ਦੇਣ ਵਾਲਾ, ਰਹਿਮਤ ਕਰਨ ਵਾਲਾ ਇੱਕੋ ਹੀ ਹੈ। ਕੁੱਲ ਕਾਇਨਾਤ ਅੰਦਰ ਵਿਆਪਕ ਹੈ, ਉਸ ਦੇ ਨਾਮ ਅਨੰਤ ਹਨ। ਉਹਦਾ ਸਾਜਿਆ ਪਸਾਰਾ ਖਤਮ ਹੋ ਸਕਦਾ, ਪਰ ਉਹ ਆਪ ਖਤਮ ਨਹੀਂ ਹੁੰਦਾ। ਤੇ ਉਹੀ ਜੋਤ ਸਾਡੇ ਤੁਹਾਡੇ ਸਾਰਿਆਂ ਦੇ ਅੰਦਰ ਇੱਕੋ ਹੀ ਵਿਆਪਕ ਹੈ। ਸਾਡੀਆਂ ਸ਼ਕਲਾਂ ਵੱਖਰੀਆਂ ਹੋ ਸਕਦੀਆਂ ਨੇ, ਪਰ ਸਾਡੇ ਅੰਦਰ ਦਾ ਢਾਂਚਾ ਬਹੁਤ ਹੱਦ ਤੱਕ ਇੱਕ ਦੂਜੇ ਨਾਲ ਮੈਚ ਕਰਦਾ ਹੈ। ਹੁਣ ਤੇ ਮੈਡੀਕਲ ਸਾਇੰਸ ਨੇ ਵੀ ਇਹ ਸਿੱਧ ਕਰ ਦਿੱਤਾ ਪਿਆਰਿਓ, ਜਦੋਂ ਬੱਚੇ ਦੀ ਪੜ੍ਹਾਈ ਹੁੰਦੀ ਆ ਨਾ, ਉਹਨੂੰ ਮੈਡੀਕਲੀ ਜਦੋਂ ਉਹਨੂੰ ਪੜ੍ਹਾਇਆ ਜਾਂਦਾ, MBBS ਵਗੈਰਾ ਬੱਚੇ ਨੂੰ ਕਰਾਈ ਜਾਂਦੀ, ਅੱਗੇ ਉਸ ਨੂੰ ਸਰਜਰੀ ਜਾਂ ਫਿਰ ਮੈਡੀਸਿਨ ਦੀ ਡਿਗਰੀ ਕਰਵਾਈ ਜਾਂਦੀ, ਤੇ ਉਹਨੂੰ ਅੱਡ ਅੱਡ ਸਰੀਰਾਂ ਦੇ ਉੱਪਰ ਤਜਰਬੇ ਥੋੜ੍ਹੀ ਕਰਾਏ ਜਾਂਦੇ ਆ ਕਿ ਆਹ ਹਿੰਦੂ ਦਾ ਸਰੀਰ ਹੈ, ਇਹਦਾ ਆਪਰੇਟ ਕਰਨਾ ਤੇ ਇੰਝ ਕਰਨਾ, ਇਹਦੇ ਔਰਗਨ ਵੱਖ-ਵੱਖ ਥਾਂ ਤੇ ਨੇ। ਆਹ ਮੁਸਲਮਾਨ ਦਾ ਸਰੀਰ ਹੈ, ਇਹਦੀ ਸਰਜਰੀ ਕਰਨੀ ਹੈ ਤੇ ਇਹਦਾ ਹਾਰਟ ਇੱਥੇ ਨਹੀਂ ਹੋਏਗਾ, ਲੈਫਟ ਸਾਈਡ ਨਹੀਂ ਰਾਈਟ ਹੋਏਗਾ, ਜਾਂ ਰਾਈਟ ਸਾਈਡ ਨਹੀਂ ਹੋਏਗਾ, ਇਹਦਾ ਪੇਟ 'ਚ ਹੋਏਗਾ, ਸਟਮਕ 'ਚ ਕਿਸੇ ਹੋਰ ਥਾਂ ਤੇ ਹੋਏਗਾ। ਇੰਝ ਥੋੜ੍ਹੀ ਦੱਸਿਆ ਜਾਂਦਾ, ਇੱਕੋ ਹੀ ਹੈ ਜੀ। ਉਹ ਜਿਹੜੀ ਟ੍ਰੇਨਿੰਗ ਹੈ ਸਾਰੀ ਇੱਕ ਸਰੀਰ ਤੇ ਦੱਸਿਆ ਜਾਂਦਾ ਪੂਰੀ ਦੁਨੀਆ ਦਾ ਕੋਈ ਵੀ ਇਨਸਾਨ ਹੋਵੇ, ਕੋਈ ਵੀ, ਬਹੁਤ ਰੇਅਰ ਐਂਡ ਰੇਅਰੈਸਟ ਕੇਸ ਕਿਤੇ ਹੋ ਸਕਦਾ ਸਰੀਰਕ ਢਾਂਚੇ ਦੀ ਬਣਤਰ 'ਚ ਫਰਕ ਹੋਵੇ, ਅਦਰਵਾਈਜ਼ ਸਾਰੇ ਮਨੁੱਖਾਂ ਦਾ ਇੰਟਰਨਲ ਸਿਸਟਮ ਇੱਕੋ ਜਿਹਾ ਹੀ ਆ। ਹੱਡੀਆਂ ਸਾਰਿਆਂ 'ਚ ਉਨੀਆਂ ਹੀ ਨੇ। ਜਿਹੜੇ ਸਾਡੇ ਅੰਦਰ ਆਰਟਰੀਜ਼ ਤੇ ਵੇਨਸ ਦਾ ਸਿਸਟਮ ਆ ਨਾ ਸਾਡੇ ਸਰੀਰ ਦੇ ਅੰਦਰ, ਇੱਕੋ ਜਿਹਾ ਹੀ ਆ। ਜਿਹੜੀ ਬਲੱਡ ਸਰਕੂਲੇਸ਼ਨ ਚੱਲਦੀ ਆ, ਫਲੋ ਚੱਲਦਾ, ਇੱਕੋ ਜਿਹਾ ਹੀ ਆ। ਟੈਂਪਰੇਚਰ ਕਿਸੇ ਦਾ ਵੇਖਣਾ ਵਾ ਤੇ ਉਹਦਾ ਮਾਪਦੰਡ ਇੱਕੋ ਹੀ ਆ। ਬਲੱਡ ਪ੍ਰੈਸ਼ਰ ਦੇਖਣਾ ਕਿਸੇ ਦਾ ਮਾਪਦੰਡ ਇੱਕੋ ਜਿਹਾ ਹੀ ਆ। ਇੱਕੋ ਅੰਦਰਲਾ ਢਾਂਚਾ, ਬਾਹਰਲੀਆਂ ਸ਼ਕਲਾਂ ਵੱਖਰੀਆਂ ਨੇ, ਅੰਦਰਲਾ ਢਾਂਚਾ ਇੱਕੋ ਜਿਹਾ ਹੀ ਆ।
ਤੇ ਸੱਚੇ ਪਾਤਸ਼ਾਹ ਇਸ ਤੋਂ ਵੀ ਅੱਗੇ ਜਾਂਦੇ ਨੇ, ਕਹਿੰਦੇ ਅੰਦਰਲੇ ਢਾਂਚੇ 'ਚ ਵੀ ਫਰਕ ਹੋ ਸਕਦਾ ਮਾੜਾ ਮੋਟਾ, ਪਰ ਇਸ ਢਾਂਚੇ ਨੂੰ ਚੁੱਕੀ ਫਿਰਨ ਵਾਲੀ ਜੋਤ ਤੇ ਬਿਲਕੁਲ ਇੱਕੋ ਹੀ ਹੈ। ਉਹ 'ਚ ਤੇ ਭੋਰਾ ਹੀ ਫਰਕ ਨਹੀਂ, ਉਹ ਸਾਰਿਆਂ 'ਚ ਇੱਕੋ ਹੀ ਹੈ। ਇਸ ਲਈ ਅਸੀਂ ਬਾਹਰਲੀਆਂ ਸ਼ਕਲਾਂ, ਰੰਗ ਰੂਪ, ਭੂਗੋਲਿਕ ਖਿੱਤੇ, ਇਹਨਾਂ ਦੀ ਵੰਨ ਸੁਵੰਨਤਾ ਵੇਖ ਕੇ ਇਹ ਨਾ ਭੁਲੇਖਾ ਖਾ ਜਿਆ ਕਰੀਏ ਕਿ ਸਾਰੇ ਅੱਡ ਅੱਡ ਨੇ। ਨਹੀਂ ਭਾਈ, ਇੱਕੋ ਹੀ ਨੇ ਸਾਰੇ, ਇੱਕ ਦੇ ਹੀ ਸਿਰਜੇ ਨੇ ਤੇ ਇੱਕ ਹੀ ਸਾਰਿਆਂ ਅੰਦਰ ਵਿਆਪਕ ਹੈ। ਇਹ ਸਿੱਖਿਆ ਮੰਗਲਾਚਰਨ ਦੇ ਵਿੱਚੋਂ ਇੱਕ ਓੰਕਾਰ ਸਤਿ ਗੁਰ ਪ੍ਰਸਾਦ, ਇੱਥੋਂ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਤੇ ਦੱਸਿਆ ਕਿ ਇਸ ਬਾਣੀ ਅੰਦਰ ਜਿੱਥੇ ਕਿੱਥੇ ਰੱਬ ਦੀ ਗੱਲ ਹੋਏਗੀ, ਹਰ ਥਾਂ ਤੇ ਉਹਦਾ ਮਾਇਨਾ ਇਹ ਲੈਣਾ ਹੈ। ਅੱਗੇ ਬਾਬਾ ਜੀ ਨੇ ਆਪਣੀ ਬਾਣੀ ਉਪਦੇਸ਼ ਆਰੰਭ ਕੀਤਾ। ਪਹਿਲਾ ਸ਼ਲੋਕ ਹੈ ਕਬੀਰ ਜੀ ਦਾ, ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ। ਕਬੀਰ ਜੀ ਮਹਾਰਾਜ ਸਮਝਾ ਰਹੇ ਨੇ, ਕਹਿੰਦੇ ਪਿਆਰਿਓ, ਰੱਬ ਨੂੰ ਯਾਦ ਰੱਖਣ ਵਾਸਤੇ ਨਾ, ਪਰਮੇਸ਼ਰ ਨੂੰ ਯਾਦ ਰੱਖਣ ਵਾਸਤੇ ਲੋਕੀ ਵੱਖ-ਵੱਖ ਸਾਧਨਾਂ ਦੀ ਸਹਾਇਤਾ ਲੈਂਦੇ ਆ। ਸਿਮਰਨੀ ਦਾ ਅਰਥ ਹੁੰਦਾ ਸਾਧ ਸੰਗਤ ਮਾਲਾ। ਬੜੇ ਲੋਕੀ ਮਾਲਾ ਜਪਦੇ ਆ, ਮਾਲਾ ਆਪਣੇ ਹੱਥ 'ਚ, ਆਪਣੇ ਗਲੇ 'ਚ, ਆਪਣੀ ਬਾਂਹ 'ਚ ਪਾ ਕੇ ਰੱਖਦੇ ਆ। ਅੱਜ ਕੱਲ੍ਹ ਤੇ ਇਲੈਕਟ੍ਰੋਨਿਕ ਮਾਲਾਵਾਂ ਆ ਗਈਆਂ ਨੇ, ਉਹਨੂੰ ਆਪਣੀ ਉਂਗਲ 'ਚ ਫਸਾ ਕੇ ਰੱਖਦੇ ਆ ਲੋਕੀ ਤੇ ਉਹਨੂੰ ਬਾਰੰਬਾਰ ਪ੍ਰੈਸ ਕਰੀ ਜਾਂਦੇ, ਦੱਬੀ ਜਾਂਦੇ, ਉਹ ਕਾਊਂਟਿੰਗ ਕਰੀ ਜਾਂਦਾ ਵਾ, ਉਹ ਕਾਊਂਟਰ ਹੁੰਦਾ ਨਾ, ਉਹਨੇ ਕਾਊਂਟਿੰਗ ਕਰੀ ਜਾਣੀ ਆ। ਤੇ ਬਾਬਾ ਜੀ ਕਹਿਣ ਲੱਗੇ, ਧਰਮ ਦੀ ਦੁਨੀਆ 'ਚ ਤਸਬੀਹ ਨੂੰ ਜਾਂ ਮਾਲਾ ਨੂੰ ਬੜੀ ਮਹਾਨਤਾ ਦਿੱਤੀ ਗਈ। ਇਸਲਾਮ ਧਰਮ ਵਾਲੇ ਫਕੀਰ ਜਿਹੜੇ ਹਨ, ਪੀਰ ਹਨ, ਉਹ ਤਸਬੀਹ ਰੱਖਦੇ ਆ। ਤੇ ਇਹੀ ਸਨਾਤਨ ਦੇ ਵਿੱਚ, ਯੋਗ ਮਤ ਵਿੱਚ, ਸ਼ਿਵ ਮਤ ਦੇ ਵਿੱਚ ਬਦਲਵੇਂ ਰੂਪ ਦੇ ਵਿੱਚ ਮਾਲਾ ਦੇ ਰੂਪ 'ਚ ਸਵੀਕਾਰ ਕੀਤੀ ਗਈ। ਗੱਲ ਇੱਕੋ ਹੀ ਆ ਪਿਆਰਿਓ, ਧਾਗੇ 'ਚ ਪਰੋਏ ਮਣਕੇ ਹੀ ਹੁੰਦੇ ਨੇ ਤੇ ਉਹ ਕਈ ਵਾਰੀ ਲੱਕੜ ਦੇ ਹੁੰਦੇ ਨੇ, ਕਈ ਵਾਰੀ ਕਿਸੇ ਹੋਰ ਖਾਸ ਪੱਥਰ ਦੇ ਹੁੰਦੇ ਨੇ। ਮਾਲਾ ਦਾ ਮਾਇਨਾ ਇੱਕੋ ਹੀ ਹੁੰਦਾ, ਰੱਬ ਨੂੰ ਯਾਦ ਰੱਖਣ ਦਾ ਤਰੀਕਾ, ਸਾਧਨ ਜੁਟਾਉਣਾ। ਪਰ ਬਾਬਾ ਕਬੀਰ ਜੀ ਮਹਾਰਾਜ ਦੀ ਮੱਤ ਨਹੀਂ ਮਿਲੀ ਮਾਲਾ ਦੇ ਨਾਲ। ਹਾਲਾਂਕਿ ਅਸੀਂ ਸਾਡੇ ਗੁਰੂ ਸਾਹਿਬ ਦੇ ਜੋ ਕਾਲਪਨਿਕ ਚਿੱਤਰ ਹਨ, ਤਸਵੀਰਾਂ ਪੇਂਟਰਾਂ ਨੇ, ਚਿੱਤਰਕਾਰਾਂ ਨੇ ਬਣਾਈਆਂ ਹੋਈਆਂ, ਉਹਨਾਂ ਨੂੰ ਵੇਖਨੇ ਆ ਤੇ ਬੜਿਆਂ ਨੇ ਤੇ ਗੁਰੂ ਨਾਨਕ ਸਾਹਿਬ ਦੇ ਦਸਤਾਰ ਦੇ ਉੱਪਰ ਵੀ ਮਾਲਾ ਫਿੱਟ ਕਰ ਦਿੱਤੀ। ਗੁਰੂ ਨਾਨਕ ਸਾਹਿਬ ਦੇ ਗਲੇ 'ਚ ਵੀ ਦੋ ਤਿੰਨ ਮਾਲਾਵਾਂ, ਜਿੱਦਾਂ ਬੀਬੀਆਂ ਨਹੀਂ ਪਾ ਕੇ ਰੱਖਦੀਆਂ ਹੁੰਦੀਆਂ, ਉਹ ਹਾਰ, ਉਹ ਪਿੱਛੋਂ ਇੱਕ ਲੜੀ ਆਉਂਦੀ, ਅੱਗੇ ਆ ਕੇ ਉਹਦੇ ਚਾਰ ਪੰਜ ਬਣ ਜਾਂਦੀਆਂ, ਉੱਦਾਂ ਦੀਆਂ ਪਾ ਦਿੱਤੀਆਂ। ਮਤਲਬ ਬਾਬਾ ਜੀ ਨੂੰ ਵੀ ਜਿਹੜੇ ਇਹ ਕਹਿੰਦੇ ਆ ਕਿ ਮੈਂ ਆ ਵਿਖਾਵੇ ਦੀਆਂ ਮਾਲਾਵਾਂ 'ਚ ਕੋਈ ਯਕੀਨ ਨਹੀਂ ਰੱਖਦਾ। ਉਹਨਾਂ ਦੇ ਹੱਥ ਵੀ ਇੰਜ ਕਰਕੇ ਅੰਗੂਠਾ ਤੇ ਆ ਜਿਹੜੀ ਸਾਡੀ ਚੀਚੀ ਆ, ਇਹਨਾਂ ਦੋਵਾਂ 'ਚ ਮਾਲਾ ਫਸਾ ਕੇ ਵਿਖਾ ਦਿੱਤੀ ਵੀ ਆਹ ਦੇਖੋ ਭਾਈ। ਕਿਉਂਕਿ ਦੁਨੀਆ 'ਚ ਪਿਆਰਿਓ ਐਡਵਰਟਾਈਜ਼ਮੈਂਟ ਦਾ ਯੁੱਗ ਹੈ, ਇੱਥੇ ਜੋ ਦਿਖਦਾ ਲੋਕੀ ਉਸੇ ਨੂੰ ਸਵੀਕਾਰ ਕਰ ਲੈਂਦੇ ਆ। ਕਿਤਾਬ ਦੇ ਪੰਨੇ ਤੇ ਛਪਿਆ ਕੀ ਹੋਇਆ ਉਹ ਵੇਖਿਆ ਜਾਂਦਾ, ਉਹਦੇ ਅੰਦਰ ਲਿਖਿਆ ਕੀ ਹੋਇਆ ਉਹ ਬਹੁਤ ਘੱਟ ਵੇਖਿਆ ਤੇ ਪੜ੍ਹਿਆ ਜਾਂਦਾ। ਜ਼ਿਆਦਾਤਰ ਅਸੀਂ ਚਿੱਤਰ ਨਾਲ ਜੁੜੇ ਹੋਏ ਹਾਂ। ਇਸ ਲਈ ਬੱਚੇ ਦੀ ਮੁੱਢਲੀ ਸਿੱਖਿਆ ਜਦੋਂ ਸ਼ੁਰੂ ਹੁੰਦੀ ਨਾ ਤੇ ਕਿਤਾਬ ਉੱਪਰ ਚਿੱਤਰ ਛਾਪੇ ਜਾਂਦੇ ਨੇ। ਇਹ ਸਮਝਾਉਣ ਦੇ ਲਈ ਉਹਨੂੰ ਏ ਤੋਂ ਕੋਈ ਨਾ ਕੋਈ ਵਰਡ ਲੱਭ ਕੇ ਉਹਦੀ ਫੋਟੋ ਛਾਪੀ ਜਾਂਦੀ ਆ, ਬੀ ਤੋਂ ਕੋਈ ਨਾ ਕੋਈ ਤਸਵੀਰ ਛਾਪ ਕੇ ਉਹਨੂੰ ਸਮਝਾਇਆ ਜਾਂਦਾ, ਕਿਉਂਕਿ ਚਿੱਤਰ ਨਾਲ ਅਸੀਂ ਜੁੜੇ ਹੋਏ, ਸ਼ਕਲ ਨਾਲ, ਆਕਾਰ ਨਾਲ। ਇਹ ਸਾਡੀ ਹਿਊਮਨ ਸਾਈਕੀ ਦਾ ਇੱਕ ਪਾਰਟ ਆ ਤੇ ਇਹਨੂੰ ਲੋਕਾਂ ਨੇ ਸਮਝ ਲਿਆ ਕਿ ਇਹ ਤਸਵੀਰਾਂ ਇਹਦੇ ਉੱਪਰ ਆਪਣਾ ਅਸਰ ਪਾਉਂਦੀਆਂ ਨੇ। ਇਸ ਲਈ ਤਸਵੀਰਾਂ ਨਾਲ, ਚਿੱਤਰ ਨਾਲ, ਮੂਰਤੀ ਨਾਲ ਜੋੜ ਦਿਓ। ਗੁਰਬਾਣੀ ਨੇ ਸਾਨੂੰ ਦੱਸਣਾ ਕੀਤਾ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਕਬੀਰ ਜੀ ਮਹਾਰਾਜ ਕਹਿਣ ਲੱਗੇ, ਮੈਂ ਬਾਹਰਲੀਆਂ ਮਾਲਾਵਾਂ 'ਚ ਯਕੀਨ ਨਹੀਂ ਰੱਖਦਾ, ਮੇਰੀ ਰਸਨਾ ਦੇ ਉੱਪਰ ਰਮੇ ਹੋਏ ਵਾਹਿਗੁਰੂ ਦਾ ਨਾਮ ਹੈ, ਉਹਦੀ ਉਸਤਤ ਹੈ, ਇਹੀ ਮੇਰੇ ਲਈ ਸਿਮਰਨੀ ਹੈ, ਇਹੀ ਮੇਰੀ ਮਾਲਾ ਹੈ। ਕਹਿੰਦੇ ਨਾ ਕਿਸੇ ਰੱਬ ਦੇ ਪਿਆਰੇ ਨੇ ਮਨ ਦੀ ਸ਼ਾਂਤੀ ਵਾਸਤੇ ਕਿਸੇ ਬਾਬੇ ਨੂੰ ਪੁੱਛਣਾ ਕੀਤਾ, ਮਹਾਰਾਜ ਕੋਈ ਉਪਾਅ ਦੱਸੋ। ਕਹਿੰਦਾ ਪਿਆਰਿਆ ਮਾਲਾ ਲੈ ਜਾ ਤੇ ਰੋਜ਼ਾਨਾ ਜ਼ਿੰਦਗੀ 'ਚ ਇਹਨੂੰ 20 ਵਾਰ 50 ਵਾਰ ਫੇਰਿਆ ਕਰ, ਚੈਨ ਮਿਲੇਗਾ। ਉਹ ਮੁੜ ਕੇ ਆ ਗਿਆ, ਕਹਿੰਦਾ ਮਹਾਰਾਜ ਮੈਂ ਤੇ ਬਹੁਤ ਫੇਰੀ, ਪਤਾ ਹੀ ਨਹੀਂ ਲੱਖਾਂ ਕਰੋੜਾਂ ਵਾਰ ਫੇਰ ਦਿੱਤੀ, ਚੈਨ ਤੇ ਮਿਲਿਆ ਨਹੀਂ। ਕਹਿੰਦਾ ਕਿਵੇਂ ਫੇਰੀ ਸੀ? ਕਹਿੰਦਾ ਜੀ ਮੈਂ ਆ ਟਰੱਕ ਡਰਾਈਵਰ ਆਪਣੇ ਟਾਇਰ ਨਾਲ ਬੰਨ੍ਹ ਦਿੱਤੀ ਸੀ ਟਰੱਕ ਦੇ ਨਾਲ, ਇੱਕ ਥਾਂ ਤੋਂ ਜਾਣਾ ਉਹ ਘੁੰਮਦੀ ਰਹਿੰਦੀ, ਫਿਰਦੀ ਰਹਿੰਦੀ, ਗਿੜਦੀ ਰਹਿੰਦੀ ਤੇ ਹਜ਼ਾਰਾਂ ਲੱਖਾਂ ਕਿਲੋਮੀਟਰ ਮੈਂ ਤੈਅ ਕਰ ਗਿਆ, ਚੈਨ ਨਹੀਂ ਮਿਲਿਆ। ਉਹ ਮਤਲਬ ਅਸੀਂ ਨਾ ਗੱਲ ਤੇ ਇਹ ਮਖੌਲ 'ਚ ਬਣੀ, ਹਾਸੀ ਮਜ਼ਾਕ 'ਚ ਬਣੀ, ਪਰ ਸਾਡੀ ਹਾਲਤ ਅਸਲ 'ਚ ਇੱਦਾਂ ਦੀ ਆ। ਸਾਡਾ ਜਿੰਨਾ ਜ਼ੋਰ ਮਣਕੇ ਤੇ ਲੱਗਿਆ ਹੁੰਦਾ, ਓਨਾ ਜ਼ੋਰ ਸਾਡਾ ਸਾਡੀ ਕੰਸੰਟਰੇਸ਼ਨ ਤੇ ਮਨ ਦੀ ਇਕਾਗਰਤਾ ਤੇ ਨਹੀਂ ਲੱਗਿਆ ਹੁੰਦਾ। ਚੇਤਾ ਰੱਖਿਓ, ਜਦੋਂ ਮਨ ਦੀ ਇਕਾਗਰਤਾ ਦਾ ਚੈਪਟਰ ਸਮਝ ਆ ਜਾਏ ਨਾ, ਤੇ ਬਾਹਰਲੇ ਮਣਕਿਆਂ ਦੀ ਲੋੜ ਨਹੀਂ ਰਹੇਗੀ, ਉਹਨਾਂ ਦੀ ਜ਼ਰੂਰਤ ਨਹੀਂ ਰਹੇਗੀ ਸਾਨੂੰ, ਫਿਰ ਉਹ ਸਹਾਰੇ ਹਟ ਜਾਣਗੇ। ਹਾਲਾਂਕਿ ਗੱਲ ਸ਼ੁਰੂ ਕਰਨ ਵਾਸਤੇ ਹੋ ਸਕਦਾ ਸਹਾਰੇ ਦੀ ਮਾੜੀ ਮੋਟੀ ਕਿਤੇ ਲੋੜ ਪੈ ਜਾਏ, ਪਰ ਜਦੋਂ ਤੁਰ ਪਏ ਨਾ, ਚੱਲ ਪਏ ਨਾ, ਫਿਰ ਸਹਾਰਿਆਂ ਦੀ ਲੋੜ ਨਹੀਂ ਰਹਿੰਦੀ ਹੁੰਦੀ। ਨਿੱਕੇ ਨਿਆਣੇ ਨੂੰ ਤੁਰਨਾ ਸਿਖਾਉਣ ਵਾਸਤੇ ਥੋੜ੍ਹੇ ਸਮੇਂ ਲਈ ਵਾਕਰ ਦੀ ਲੋੜ ਹੈ, ਪਰ ਜਦੋਂ ਉਹਦੀਆਂ ਲੱਤਾਂ ਤੇ ਵਜ਼ਨ ਆਉਣ ਲੱਗ ਪਿਆ, ਫਿਰ ਉਹ ਬੱਚਾ ਭਾਵਾਂ ਡਿੱਗੇ, ਆਪਾਂ ਵਾਕਰ ਪਰੇ ਕਰ ਦਿੰਦੇ ਹਾਂ ਵੀ ਹੁਣ ਆਪੇ ਤੁਰ, ਹੁਣ ਸਾਰੀ ਉਮਰ ਇਹਦਾ ਸਹਾਰਾ ਨਹੀਂ ਰੱਖਣਾ। ਪਰ ਜੇ ਬਚਪਨ 'ਚ ਚੁੱਕੀ ਮਾਲਾ ਬੁੱਢੇ ਹੋਇਆਂ ਵੀ ਹੱਥ ਦੇ ਵਿੱਚ ਫਿਰਦੀ ਪਈ ਆ, ਫਿਰ ਸਾਨੂੰ ਸਮਝਣਾ ਪਏਗਾ ਕਿ ਹਾਲੇ ਤੱਕ ਸਹਾਰੇ ਦੀ ਲੋੜ ਪਈ, ਇਹਦਾ ਮਤਲਬ ਸੁਰਤ ਪੱਕੀ ਨਹੀਂ ਹੈ।
ਬਾਬਾ ਜੀ ਕਹਿਣ ਲੱਗੇ ਰਸਨਾ ਉੱਪਰ ਰਾਮ, ਰਸਨਾ ਦੇ ਉੱਪਰ ਇੱਕ ਓੰਕਾਰ ਹੈ, ਰਮੀ ਹੋਈ ਹਸਤੀ ਹੈ, ਉਸ ਦੀ ਵਡਿਆਈ ਹੈ, ਇਹੀ ਮੇਰੀ ਮਾਲਾ ਆ ਪਿਆਰਿਓ। ਇਹ ਤੋਂ ਬਿਨਾਂ ਮੇਰੇ ਤੋਂ ਕਿਸੇ ਹੋਰ ਮਾਲਾ ਦੀ ਉਮੀਦ ਨਾ ਰੱਖੋ। ਜੇ ਬਾਹਰਲੀਆਂ ਮਾਲਾਵਾਂ ਦੀ ਗੱਲ ਕਰਦੇ ਆ ਨਾ, ਤੇ ਬਾਬਾ ਜੀ ਨੇ ਕਿਹਾ ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਉਹ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ। ਕਹਿੰਦੇ ਪਿਆਰਿਓ, ਜਿਨ੍ਹਾਂ ਦੇ ਗਲਾਂ 'ਚ ਮਾਲਾਵਾਂ, ਹੱਥਾਂ 'ਚ ਮਾਲਾਵਾਂ ਤੇ ਲਿਸ਼ਕ ਦੇ ਲੋਟੇ ਫੜੇ ਹੋਏ ਆ ਨਾ, ਉਹਨਾਂ ਨੂੰ ਵੇਖ ਕੇ ਤੁਸੀਂ ਇਹ ਨਾ ਸਮਝ ਲਿਓ ਰੱਬ ਦੇ ਭਗਤ ਹੋਣਗੇ। ਹਰ ਕੇ ਸੰਤ ਨਾ ਆਖੀਐ, ਇਹਨਾਂ ਸਾਰਿਆਂ ਨੂੰ ਰੱਬ ਦੇ ਸੰਤ ਨਹੀਂ ਕਿਹਾ ਜਾ ਸਕਦਾ, ਬਹੁਤੇ ਇਹਨਾਂ ਚੋਂ ਬਾਨਾਰਸ ਕੇ ਠੱਗ ਹੋਣਗੇ, ਉਹ ਹੋਣਗੇ। ਇਸ ਲਈ ਇਹ ਜੋ ਦਿਸਦੀ ਹੈ ਸਾਧ ਸੰਗਤ ਮਾਲਾ ਇਤਿਆਦਿਕ, ਇਹਨਾਂ ਚੀਜ਼ਾਂ ਵਾਲੇ ਪਾਸੇ ਨੂੰ ਨਹੀਂ ਤੋਰਿਆ ਗਿਆ। ਤੇ ਮੈਂ ਬੇਨਤੀ ਆਪ ਜੀ ਦੇ ਚਰਨਾਂ 'ਚ ਕਰਾਂ, ਮਹਾਰਾਜ ਕਹਿੰਦੇ ਆਦ ਜੁਗਾਦੀ ਸਗਲ ਭਗਤ ਤਾਕੋ ਸੁਖ ਵਿਸ਼ਰਾਮ। ਆਦ ਜੁਗਾਦੀ, ਆਦ ਦਾ ਮਤਲਬ ਆ ਮੁੱਢ ਤੋਂ, ਬਿਗਨਿੰਗ ਤੋਂ, ਜਦੋਂ ਤੋਂ ਸ਼ੁਰੂਆਤ ਹੋਈ ਉਦੋਂ ਵੀ ਪਹਿਲਾਂ ਤੋਂ। ਜੁਗਾਦ ਦਾ ਅਰਥ ਹੈ ਜਦੋਂ ਸਮਾਂ ਹੋਂਦ ਵਿੱਚ ਆਇਆ। ਥੋੜਾ ਜਿਹਾ ਆਪਾਂ ਜੇ ਵਿਗਿਆਨ ਨਾਲ ਆਪ ਜੀ ਸਮਝ ਰੱਖਦੇ ਹਾਂ ਤਾਂ ਉਹ ਕਈ ਹਿੱਸਿਆਂ 'ਚ ਇਸ ਬ੍ਰਹਮਾਂਡ ਨੂੰ, ਇਹਦੀ ਸਿਰਜਣਾ ਨੂੰ ਮੰਨ ਕੇ ਚੱਲਦੇ ਆ। ਤੇ ਗੁਰਬਾਣੀ ਨੇ ਇਹਨੂੰ ਦੋ ਹਿੱਸਿਆਂ 'ਚ ਮੰਨਿਆ, ਦੋ ਦੇ ਵੀ ਅਸਲ ਤਿੰਨ 'ਚ ਮੰਨਿਆ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਦੋਂ ਜੁਗਾਦ ਕਹਿ ਦਿੱਤਾ, ਇਹ ਤੇ ਚਲੋ ਆਪਾਂ ਗੱਲ ਸਮਝ ਲੈਂਦੇ ਹਾਂ ਵੀ ਯੁੱਗ ਜਿਹੜੇ ਮੰਨੇ ਗਏ ਨਾ, ਇਹਦੇ ਮੁੱਢ ਦੀ ਗੱਲ ਹੋ ਰਹੀ ਹੈ। ਆਦ ਕਿਹਦੀ ਗੱਲ ਹੋ ਰਹੀ ਹੈ? ਆਦ ਦਾ ਮਤਲਬ ਕੀ ਹੈ? ਮਹਾਰਾਜ ਨੇ ਦੋ ਸ਼ਬਦ ਲਏ, ਇੱਕ ਆਦ ਇੱਕ ਜੁਗਾਦ। ਕਹਿੰਦੇ ਆਦ ਜੁਗਾਦੀ ਸਗਲ ਭਗਤ। ਆਦ ਦਾ ਅਰਥ ਬਿਲਕੁਲ ਮੁੱਢ ਤੋਂ, ਜਦੋਂ ਕੁਝ ਵੀ ਨਹੀਂ ਸੀ, ਜਿਹਨੂੰ ਗੁਰੂ ਨਾਨਕ ਨੇ ਕਿਹਾ ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨ ਹੁਕਮ ਅਪਾਰਾ। ਅਰਬਾਂ ਖਰਬਾਂ ਸਾਲ ਪਹਿਲਾਂ ਜਦੋਂ ਆ ਬ੍ਰਹਮਾਂਡ ਕੁਝ ਵੀ ਨਹੀਂ ਸੀ, ਨਾ ਚੰਦ ਸੀ, ਨਾ ਸੂਰਜ ਸੀ, ਨਾ ਧੁੱਪ ਸੀ, ਨਾ ਛਾਂ ਸੀ, ਕੁਝ ਵੀ ਨਹੀਂ ਸੀ ਇੱਥੇ। ਜਦੋਂ ਹਵਾ ਵੀ ਹੈ ਨਹੀਂ ਸੀ, ਜਦੋਂ ਸਪੇਸ ਵੀ ਐਗਜ਼ਿਸਟ ਨਹੀਂ ਸੀ ਕਰਦੀ, ਜਦੋਂ ਆਪਾਂ ਵੈਕਿਊਮ ਕਹਿ ਸਕਦੇ ਉਹ ਵੀ ਹੈ ਨਹੀਂ ਸੀ, ਕੁਝ ਵੀ ਨਹੀਂ ਸੀ ਜਦੋਂ, ਉਹਨੂੰ ਕਿਹਾ ਗਿਆ ਆਦ। ਫਿਰ ਉੱਥੋਂ ਹੌਲੀ ਹੌਲੀ ਗੱਲ ਸ਼ੁਰੂ ਹੋਈ, ਕੁਝ ਨਾ ਕੁਝ ਬਣਨ ਲੱਗਿਆ, ਸਮਾਂ ਪਾ ਕੇ ਸਮਾਂ ਬਣਿਆ, ਟਾਈਮ ਬਣਿਆ, ਸਮਾਂ। ਤੇ ਇਹ ਸਮਾਂ ਹੋਂਦ ਵਿੱਚ ਆਇਆ। ਉਸ ਤੋਂ ਬਾਅਦ ਇਸ ਸਮੇਂ ਦੇ ਅੰਦਰ ਬੜੀਆਂ ਚੀਜ਼ਾਂ ਬਣੀਆਂ ਸਮੇਂ ਦੇ ਅੰਦਰ, ਤੇ ਸਮੇਂ ਦੇ ਅੰਦਰ ਬਣੀਆਂ, ਸਮੇਂ ਨਾਲ ਬਦਲੀਆਂ ਵੀ ਤੇ ਸਮੇਂ ਨਾਲ ਮਿਟੀਆਂ ਵੀ, ਸਮੇਂ ਨਾਲ ਫਿਰ ਤੋਂ ਬਣੀਆਂ। ਉਹ ਜਿੱਥੋਂ ਟਾਈਮ ਸ਼ੁਰੂ ਹੋਇਆ ਨਾ, ਸਮਾਂ ਸ਼ੁਰੂ ਹੋਇਆ, ਉਹਨੂੰ ਕਿਹਾ ਗਿਆ ਜੁਗਾਦ। ਜੁਗਾਦ ਦਾ ਮਤਲਬ ਇਹ ਆ ਬਿਗਨਿੰਗ ਆਫ ਟਾਈਮ, ਜਿੱਥੋਂ ਟਾਈਮ ਸਮਾਂ ਸ਼ੁਰੂ ਹੋਇਆ ਵਾ। ਆਦ ਦਾ ਅਰਥ ਇਹ ਆ ਬਿਫੋਰ ਟਾਈਮ, ਸਮੇਂ ਦੇ ਵੀ ਸ਼ੁਰੂ ਹੋਣ ਤੋਂ ਪਹਿਲਾਂ।
ਹੈ ਭੀ ਦਾ ਅਰਥ ਹੈ ਹੁਣ, ਪ੍ਰੈਜ਼ੈਂਟ, ਜਿੱਥੇ ਅਸੀਂ ਵਰਤ ਰਹੇ ਹਾਂ। ਹੋਸੀ ਭੀ ਦਾ ਅਰਥ ਹੈ ਜਦੋਂ ਅਸੀਂ ਤੁਸੀਂ ਕੁਝ ਵੀ ਨਹੀਂ ਹੋਏਗਾ ਉਸ ਵੇਲੇ। ਤੇ ਗਰੀਬ ਨਵਾਜ ਕਹਿਣ ਲੱਗੇ ਆਦ ਜੁਗਾਦੀ ਸਗਲ ਭਗਤ, ਉਹ ਜੋ ਆਦ ਤੋਂ ਵੀ ਪਹਿਲਾਂ ਆ, ਉਹ ਜਿਹਦੇ ਹੁਕਮ 'ਚ ਸਮਾਂ ਬਣਿਆ, ਉਹ ਕੌਣ ਹੈ ਜੀ? ਇੱਕ ਓੰਕਾਰ। ਸਗਲ ਭਗਤ, ਉਹਦੇ ਜਿੰਨੇ ਵੀ ਭਗਤ ਹਨ ਇੱਕ ਓੰਕਾਰ ਦੇ। ਇੱਥੇ ਕਿਸੇ ਵਿਅਕਤੀ ਦੀ ਗੱਲ ਨਹੀਂ ਹੋ ਰਹੀ ਸਾਧ ਸੰਗਤ, ਇੱਕ ਓੰਕਾਰ ਦੇ ਪਰਮੇਸ਼ਰ ਦੇ ਜਿੰਨੇ ਵੀ ਭਗਤ ਹਨ, ਜਿਨ੍ਹਾਂ ਦੀ ਰਸਨਾ ਉਸ ਦੀ ਵਡਿਆਈ ਕਰਦੀ, ਜਿਨ੍ਹਾਂ ਨੂੰ ਬਾਹਰਲੇ ਵਿਖਾਵਿਆਂ ਦੀ ਲੋੜ ਨਹੀਂ ਹੈ, ਗੁਰੂ ਦੇਵ ਜੀ ਕਹਿੰਦੇ ਤਾਕੋ ਸੁਖ ਵਿਸ਼ਰਾਮ, ਉਹਨਾਂ ਸਾਰੇ ਭਗਤਾਂ ਨੂੰ ਆਤਮਿਕ ਤਲ ਦੇ ਉੱਪਰ ਸੁੱਖ ਹੈ ਤੇ ਉਹਨਾਂ ਦੇ ਹਿਰਦੇ ਨੂੰ ਵਿਸ਼ਰਾਮ ਮਿਲਿਆ ਹੋਇਆ ਹੈ, ਟਿਕਾ ਮਿਲਿਆ ਹੋਇਆ ਹੈ। ਉਹ ਪੂਰਨ ਟਿਕਾ ਦੇ ਅੰਦਰ ਵਿਚਰਦੇ ਪਏ ਨੇ, ਵਰਤਦੇ ਪਏ ਨੇ। ਦੂਜੇ ਸ਼ਲੋਕ ਚੋਂ ਸਮਝਾਉਣ ਲੱਗੇ, ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਨਹਾਰ। ਕਬੀਰ ਜੀ ਮਹਾਰਾਜ ਸਮਝਾ ਰਹੇ ਨੇ, ਕਬੀਰ ਮੇਰੀ ਜਾਤ ਕੋ, ਸਾਡੇ ਢਾਂਚੇ ਨੇ ਨਾ, ਸਮਾਜਿਕ ਢਾਂਚੇ ਦੇ ਅੰਦਰ ਵਖਰੇਵੇਂ ਹੈਗੇ ਆ ਸਾਧ ਸੰਗਤ, ਬਦਲਵੇਂ ਰੂਪ ਦੇ ਵਿੱਚ ਸਾਨੂੰ ਹਰੇਕ ਸੱਭਿਅਤਾ ਵਿੱਚ ਮਿਲ ਜਾਂਦੇ ਆ, ਹਰੇਕ ਭੂਗੋਲਿਕ ਖਿੱਤੇ 'ਚ ਮਿਲ ਜਾਂਦੇ ਆ, ਹਰ ਥਾਂ ਤੇ ਰੇਸਿਜ਼ਮ ਦੁਨੀਆ ਦੇ ਅੰਦਰ ਚੱਲ ਰਿਹਾ। ਕਿਸੇ ਵੀ ਜਗ੍ਹਾ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇੱਥੇ ਮਨੁੱਖੀ ਵੰਡੀ ਦੇ ਆਧਾਰ ਦੇ ਉੱਪਰ ਨਫ਼ਰਤਾਂ ਜਾਂ ਸਤਿਕਾਰ ਨਹੀਂ ਹੈਗਾ, ਹਰੇਕ ਥਾਂ ਤੇ ਆ। ਤੇ ਭਾਰਤ ਅੰਦਰ ਬਹੁਤ ਜ਼ਿਆਦਾ ਆ। ਭਾਰਤ ਦੇ ਅੰਦਰ ਜ਼ਾਤਾਂ ਪਾਤਾਂ ਦੀ ਗੱਲ ਕਰਦੇ ਹਾਂ, ਡਾਕਟਰ ਰਾਧਾ ਕ੍ਰਿਸ਼ਨਨ ਨੇ ਇੱਕ ਗੱਲ ਲਿਖੀ, ਉਹ ਕਹਿੰਦਾ ਜ਼ਾਤ ਪਾਤ ਦਾ ਸਿਸਟਮ ਇਸ ਮੁਲਕ ਦੇ ਅੰਦਰ ਇੰਨਾ ਪੀਡਾ ਆ ਕਿ ਭਾਰਤ ਅੰਦਰ ਕੁੱਲ ਜ਼ਾਤਾਂ ਕਿੰਨੀਆਂ ਨੇ, ਇਹਦੀ ਗਿਣਤੀ ਕਰਨੀ ਔਖੀ ਆ, ਬੜੀ ਔਖੀ ਹੈ ਇਹਦੀ ਗਿਣਤੀ। ਉਹਨਾਂ ਨੇ ਜਦੋਂ ਗੱਲ ਲਿਖੀ ਨਾ, ਭਾਰਤੀ ਇਤਿਹਾਸ ਲਿਖਿਆ ਉਹਨੇ ਹਿੰਦੂ ਧਰਮ ਦਾ, ਡਾਕਟਰ ਰਾਧਾ ਕ੍ਰਿਸ਼ਨਨ ਜੀ ਨੇ, ਉਹਦੇ ਚੋਂ ਗੱਲ ਲਿਖਦੇ ਆ, ਕਹਿੰਦੇ ਇੰਨੀਆਂ ਜਾਤਾਂ ਨੇ ਧਰਮ ਅੰਦਰ, ਇੰਨੀਆਂ ਜਾਤਾਂ ਨੇ। ਉਹ ਕਹਿੰਦੇ ਇੱਕ ਵਾਰ ਤੇ ਮੈਂ ਹੈਰਾਨ ਹੋਇਆ, ਇੱਕ ਪੂਰੇ ਇਲਾਕੇ 'ਚ ਇੱਕੋ ਹੀ ਪਰਿਵਾਰ ਤੇ ਉਹਦੀ ਇਕੱਲੇ ਦੀ ਜਾਤ, ਇੱਕੋ ਹੀ ਪਰਿਵਾਰ ਬਸ। ਕਹਿੰਦੇ ਜੀ ਇਹ ਜਾਤੀ ਦਾ ਕੋਈ ਦੂਜਾ ਹੈ ਨਹੀਂ, ਇੱਕੋ ਹੀ ਫੈਮਿਲੀ ਚੱਲੀ ਆ ਰਹੀ ਵੱਡਿਆਂ ਤੋਂ। ਹੈਰਾਨੀ ਦੀ ਗੱਲ। ਉਹ ਲਿਖਦੇ ਇਹ ਤਾਣਾ ਬਾਣਾ ਇੰਨਾ ਉਲਝਿਆ ਹੋਇਆ ਵਾ ਤੇ ਇਹਨਾਂ ਜਾਤਾਂ ਦੇ ਆਧਾਰ ਦੇ ਉੱਪਰ ਉੱਤਮ ਤੇ ਨੀਚ ਮੰਨਿਆ ਗਿਆ, ਕੋਈ ਉੱਤਮ ਹੈ, ਕੋਈ ਮੱਧਮ ਹੈ, ਕੋਈ ਨੀਚ ਹੈ, ਕੋਈ ਸਭ ਤੋਂ ਉੱਤਮ ਹੈ। ਇਹ ਵੰਡ ਕੀਤੀ ਗਈ, ਸ਼੍ਰੇਣੀ ਵੰਡ ਕੀਤੀ ਗਈ ਉਸ ਮੁਲਕ ਦੇ ਅੰਦਰ।
ਕਿਸੇ ਸਮੇਂ ਕਿਸੇ ਸਹੂਲਤ ਨੂੰ ਮੁੱਖ ਰੱਖ ਕੇ ਕੀਤੀ ਗਈ ਹੋਣੀ ਆ, ਪਰ ਸਮਾਂ ਪਾ ਕੇ ਉਹਨੇ ਮਨੁੱਖੀ ਸੋਚ ਦੇ ਅੰਦਰ ਨਫ਼ਰਤ ਪੈਦਾ ਕਰ ਦਿੱਤੀ, ਵੰਡ ਪੈਦਾ ਕਰ ਦਿੱਤੀ। ਇੰਨੀ ਵੰਡ ਪੈਦਾ ਕਰ ਦਿੱਤੀ ਕਿ ਇੱਕ ਬੰਦਾ ਤੁਰਿਆ ਜਾ ਰਿਹਾ ਨਾ ਤੇ ਦੂਜੀ ਜ਼ਾਤ ਦਾ ਉਹਦੇ ਕੋਲਿਓਂ ਦੀ ਤੁਰ ਕੇ ਵੀ ਨਹੀਂ ਲੰਘ ਸਕਦਾ। ਭੁੱਲ ਭੁਲੇਖੇ ਕਿਤੇ ਨੀਵੀਂ ਜ਼ਾਤ ਵਾਲੇ ਦਾ ਪਰਛਾਵਾਂ ਉੱਤਮ ਜ਼ਾਤੀ ਵਾਲੇ ਤੇ ਪੈ ਗਿਆ, ਉਹਨੂੰ ਤੇ ਮਾਰ ਦਿੱਤਾ ਜਾਂਦਾ ਸੀ ਜੀ। ਆਪਾਂ ਗੁਰੂ ਘਰ ਬੈਠੇ ਹਾਂ ਪਿਆਰਿਓ, ਬਾਣੀ ਸੁਣ ਰਹੇ ਹਾਂ, ਕਿਤੇ ਭੁੱਲ ਭੁਲੇਖੇ ਕੋਈ ਜਿਹਨੂੰ ਇਹਨਾਂ ਨੀਵੀਂ ਜ਼ਾਤ ਕਿਹਾ ਸੀ, ਉਹ ਬੰਦੇ ਦੇ ਕੰਨ 'ਚ ਇਹਨਾਂ ਦੇ ਧਰਮ ਦਾ ਮੰਤਰ ਪੈ ਜਾਂਦਾ ਨਾ, ਤੇ ਪਤਾ ਚੱਲ ਜਾਂਦਾ ਕਿ ਫਲਾਂ ਬੰਦੇ ਨੇ ਮੰਤਰ ਸੁਣ ਲਿਆ, ਤੇ ਉਸ ਵੇਲੇ ਦਾ ਵਿਧਾਨ ਦੱਸਦਾ ਆ ਜਿਹੜਾ ਸਿੱਕਾ ਨਹੀਂ ਹੁੰਦਾ ਲੈਡ, ਇਹਨੂੰ ਪਿਘਲਾ ਕੇ ਮੈਲਟ ਕਰਕੇ ਤੋਂ ਹਾਈ ਟੈਂਪਰੇਚਰ ਦੇ ਉੱਪਰ ਇਹ ਪਿਘਲ ਰਿਹਾ ਹੁੰਦਾ, ਬਰਨ ਹੋ ਰਿਹਾ ਹੁੰਦਾ, ਉਹ ਕੰਨਾਂ 'ਚ ਪਾ ਦਿੰਦੇ ਸੀ, ਕੰਨ ਸਾੜ ਦਿੰਦੇ ਸੀ ਵੀ ਮੁੜ ਕੇ ਬੰਦਾ ਸੁਣੇ ਨਾ ਸਕੇ, ਸੁਣ ਨਾ ਸਕੇ। ਬਾਬਾ ਕਬੀਰ ਜੀ ਕਹਿੰਦੇ ਮੈਂ ਸਮਾਜ ਦੀ ਇਸ ਜਿਹੜੀ ਵੰਡ ਵਖਰੇਵਾਂ ਆ, ਮੈਂ ਜਿਸ ਹਿੱਸੇ 'ਚੋਂ ਆਉਣਾ ਵਾਂ, ਮੇਰੇ ਉੱਪਰ ਸਾਰੇ ਹੱਸਦੇ ਆ, ਮੌਜੂ ਉਡਾਉਂਦੇ ਆ ਮੇਰੀ ਜ਼ਾਤ ਦਾ। ਇਹ ਹੁੰਦਾ ਜੀ, ਕਈ ਵਾਰੀ ਨਾ ਅੱਲ ਪੈ ਜਾਂਦੀ ਆ, ਤੇ ਉਹ ਪਈ ਹੋਈ ਅੱਲ ਕਰਕੇ ਲੋਕ ਇੱਕ ਦੂਜੇ ਦਾ ਮਖੌਲ ਉਡਾਇਆ ਕਰਦੇ ਆ। ਜਿਸ ਵੇਲੇ ਸਰਦਾਰ ਹਰਦਾਸ ਸਿੰਘ ਦਾ ਪੋਤਾ ਜੱਸਾ ਸਿੰਘ, ਜਿਹਨੂੰ ਸਿੱਖ ਇਤਿਹਾਸ 'ਚ ਜੱਸਾ ਸਿੰਘ ਰਾਮਗੜ੍ਹੀਆ ਕਰਕੇ ਜਾਣਿਆ ਜਾਂਦਾ, ਉਹ ਨਵਾਂ ਨਵਾਂ ਸਿੱਖ ਜਥਿਆਂ 'ਚ ਸ਼ਾਮਲ ਹੋਇਆ ਤੇ ਕਈ ਭਾਈ ਨਾ ਉਹਦੀ ਜ਼ਾਤ ਕਰਕੇ ਵੀ ਤਰਖਾਣੀ ਕਿੱਤੇ 'ਚੋਂ ਆਇਆ, ਲੱਕੜੀ ਦਾ ਕੰਮ ਕਰਦੇ ਆ, ਉਹਨੂੰ ਠੋਕਾ ਠੋਕਾ ਕਹਿਣ ਲੱਗ ਪਏ ਸਨ। ਕਿਹਦੇ ਕੋਲੇ ਆ? ਕਹਿੰਦੇ ਉਹ ਠੋਕੇ ਨੂੰ ਪੁੱਛੋ ਜਾ ਕੇ। ਉਹ ਜ਼ਾਤ ਨਾ ਕਈ ਵਾਰੀ ਹਾਸੀ ਤੇ ਮਜ਼ਾਕ ਦਾ ਸੂਚਕ ਬਣ ਜਾਂਦੀ। ਬਾਬਾ ਕਬੀਰ ਜੀ ਦੇ ਬਾਰੇ ਇਹ ਗੱਲ ਪ੍ਰਚਲਿਤ ਹੈ ਕਿ ਉਹ ਜੁਲਾਹਿਆਂ ਦੇ ਪਰਿਵਾਰ ਵਿੱਚੋਂ ਆਉਂਦੇ ਸਨ ਤੇ ਜੁਲਾਹਿਆਂ ਦੇ ਪਰਿਵਾਰ ਦੇ ਬੜੇ ਮਖੌਲ ਉਡਾਏ ਜਾਂਦੇ ਸਨ, ਬੜੀਆਂ ਗੱਲਾਂ ਪ੍ਰਚਲਿਤ ਕੀਤੀਆਂ ਜਾਂਦੀਆਂ ਸਨ ਬਈ ਇੱਦਾਂ ਬੰਦੇ ਆ ਜੀ, ਇੱਦਾਂ ਬੰਦੇ ਆ ਜੀ। ਇੱਕ ਆਮ ਪ੍ਰਚਲਿਤ ਗੱਲ ਹੈ, ਕਹਿੰਦੇ 10 ਜੁਲਾਹੇ ਜਾ ਰਹੇ ਸਨ, ਨਦੀ ਪਾਰ ਕਰਕੇ ਗਏ ਤੇ ਕਹਿਣ ਲੱਗੇ ਉਹ ਗਿਣ ਤੇ ਲਓ ਆਪਾਂ ਪੂਰੇ ਆ, ਤੇ ਗਿਣਿਆ ਕਹਿੰਦੇ ਆਪਾਂ ਤੇ 9 ਰਹਿ ਗਏ। ਦੂਜਾ ਕਹਿੰਦਾ ਪਰੇ ਉਹ ਮੈਂ ਗਿਣਦਾ, 19 ਗਿਣਿਆ ਤੇ 9। ਤੀਜਾ ਕਹਿੰਦਾ ਮੈਂ ਗਿਣਦਾ, 19 ਗਿਣਿਆ ਤੇ 9। ਕੋਲੋਂ ਦੀ ਕੋਈ ਲੰਘਣ ਲੱਗਿਆ, ਕਹਿੰਦਾ ਕੀ ਹੋਇਆ? ਕਹਿੰਦਾ ਅਸੀਂ ਨਦੀ ਪਾਰ ਕਰਨ ਲੱਗੇ 10 ਜਾਣੇ ਸੀ, ਪਾਰ ਨਿਕਲੇ ਤੇ 9 ਰਹਿ ਗਏ, ਇੱਕ ਪਤਾ ਨਹੀਂ ਕਿੱਧਰ ਗਿਆ। ਕਹਿੰਦਾ ਲੈ ਮੈਂ ਗਿਣਾ। ਉਹ ਕਹਿੰਦਾ 10 ਤਾਂ ਹੈਗੇ ਆ। ਮਤਲਬ ਇੱਦਾਂ ਦੇ ਮਖੌਲ ਬਣਾਏ ਗਏ ਸੀ ਵੀ ਇਹ ਲੋਕ ਇਹੋ ਜਿਹੇ ਹੁੰਦੇ ਆ, ਇਹਨਾਂ ਦੀ ਜਿਹੜੀ ਬੁੱਧ ਆ, ਮੱਤ ਹੈ, ਬਸ ਇੰਨੀ ਕੁ ਹੁੰਦੀ ਹੈ, ਇਦੂੰ ਗਾਂਹ ਇਹਨਾਂ ਨੂੰ ਪਤਾ ਕੁਛ ਨਹੀਂ, ਵੀ ਗਿਣਦੇ ਗਿਣਦੇ ਆਪਣੇ ਆਪ ਨੂੰ ਭੁੱਲ ਜਾਂਦੇ। ਇਹੋ ਜਿਹੀਆਂ ਗੱਲਾਂ ਜਾਤਾਂ ਨਾਲ ਜੋੜ ਕੇ ਪ੍ਰਚਲਿਤ ਕੀਤੀਆਂ ਗਈਆਂ ਸਨ।
ਅੱਜ ਵੀ ਬੜੀਆਂ ਗੱਲਾਂ ਪ੍ਰਚਲਿਤ ਆ ਪਿਆਰਿਓ। ਇਸ ਲਈ ਬਾਬਾ ਕਬੀਰ ਜੀ ਕਹਿਣ ਲੱਗੇ, ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇਹਾਰ। ਮੈਂ ਜਿਹੜੀ ਜਾਤੀ ਚੋਂ ਆਉਣਾ ਨਾ, ਲੋਕੀ ਹੱਸਦੇ ਆ ਮੇਰੀ ਜਾਤ ਤੇ ਵੀ ਅੱਛਾ ਇਹ ਫਲਾਣਿਆਂ ਚੋਂ ਆ, ਇਹ ਫਲਾਣਿਆਂ ਚੋਂ ਆ ਗਿਆ। ਸਭ ਕੋ ਹਸਨੇਹਾਰ, ਸਾਰੇ ਹੱਸਦੇ ਆ ਮੇਰੀ ਜਾਤ ਤੇ। ਪਰ ਬਾਬਾ ਕਬੀਰ ਜੀ ਕਹਿਣ ਲੱਗੇ, ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਣਹਾਰ। ਕਬੀਰ ਜੀ ਕਹਿੰਦੇ ਮੈਨੂੰ ਪੁੱਛੋ, ਮੈਂ ਸਦਕੇ ਜਾਨਾ ਇਸ ਜਾਤੀ ਤੋਂ। ਕਿਉਂ? ਕਿਉਂਕਿ ਮੈਂ ਆਹ ਦੁਨਿਆਵੀ ਬਣਾਈ ਹੋਈ ਜਾਤ ਦੀ ਗੱਲ ਨਹੀਂ ਕਰ ਰਿਹਾ। ਕਬੀਰ ਜੀ ਕਹਿੰਦੇ ਮੈਂ ਗੱਲ ਕਰ ਰਿਹਾ ਮਨੁੱਖਾ ਜਾਤ ਦੀ, ਜਿਹਨੂੰ ਦਸਮ ਪਾਤਸ਼ਾਹ ਕਹਿੰਦੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਵੋ। ਜਿਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ, ਜਾਣੋ ਜੋਤ ਨਾ ਪੂਛੋ ਜਾਤੀ ਆਗੈ ਜਾਤ ਨਾ ਘੇ, ਸਾ ਜਾਤ ਸਾ ਪਤ ਹੈ ਜਿਹੇ ਕਰਮ ਕਮਾਏ। ਬਾਬਾ ਕਬੀਰ ਜੀ ਮਹਾਰਾਜ ਕਹਿੰਦੇ ਬਲਿਹਾਰੀ ਇਸ ਜਾਤ ਕੋ, ਮੈਂ ਇਸ ਮਨੁੱਖਾ ਜਾਤ ਉੱਪਰ, ਮਨੁੱਖਾ ਜੀਵਨ ਤੇ ਜਨਮ ਉੱਪਰ ਮਾਣ ਕਰਦਾ, ਮੈਨੂੰ ਪ੍ਰਾਊਡ ਆ। ਕਿਉਂ ਜੀ? ਕਿਉਂਕਿ ਮੈਂ ਇਸ ਘਰ ਪਰਿਵਾਰ 'ਚ ਜਨਮ ਲੈ ਕੇ ਜਪਿਓ ਸਿਰਜਣਹਾਰ। ਤੁਸੀਂ ਲੱਖਾਂ ਰੋਕਾਂ ਲਾਈਆਂ, ਮੇਰਾ ਰਾਹ ਰੋਕਣ ਦੀ ਕੋਸ਼ਿਸ਼ ਕੀਤੀ, ਮੈਨੂੰ ਡਰਾਵੇ ਦਿੱਤੇ, ਧਮਕੀਆਂ ਦਿੱਤੀਆਂ, ਜੇਲ੍ਹਾਂ ਕਰਵਾਈਆਂ, ਸਜ਼ਾਵਾਂ ਕਰਵਾਈਆਂ, ਮਾਰਨ ਦੀਆਂ ਗੱਲਾਂ ਕੀਤੀਆਂ, ਸਭ ਹੀਲਾ ਵਸੀਲਾ ਵਰਤ ਕੇ ਵੇਖ ਲਿਆ ਕਬੀਰ ਨੂੰ ਰੋਕ ਲਿਆ ਜਾਵੇ, ਪਰ ਕਬੀਰ ਨਹੀਂ ਰੁਕਿਆ। ਕਬੀਰ ਸਿਰਜਣਹਾਰ ਵੱਲ ਵੱਧਦਾ ਗਿਆ, ਵੱਧਦਾ ਗਿਆ ਤੇ ਉਹਦੇ 'ਚ ਅਭੇਦ ਹੋ ਗਿਆ। ਇਸ ਲਈ ਕਬੀਰ ਜੀ ਕਹਿੰਦੇ ਮੈਂ ਸਦਕੇ ਜਾਂਦਾ ਵਾਂ ਤੇ ਮੈਂ ਇੱਕ ਰਾਹ ਦਸੇਰਾ, ਇੱਕ ਚਾਨਣ ਮੁਨਾਰਾ ਬਣ ਗਿਆ ਵੀ ਜੇ ਕਬੀਰ ਇਸ ਪਰਿਵਾਰ ਚੋਂ ਉੱਠ ਕੇ ਇੱਥੇ ਤੱਕ ਅੱਪੜ ਸਕਦਾ, ਬਾਕੀ ਕਿਉਂ ਨਹੀਂ ਜਾ ਸਕਦੇ ਬਈ? ਕਬੀਰ ਜੀ ਵੀ ਤੇ ਪਹੁੰਚ ਗਏ ਨਾ ਸਾਰੀਆਂ ਰਾਹ ਰੋਕਾਂ ਨੂੰ ਤੋੜ ਕੇ, ਤੇ ਜੇ ਕਬੀਰ ਜੀ ਜਾ ਸਕਦੇ ਆ, ਬਾਕੀ ਕਿਉਂ ਨਹੀਂ ਜਾ ਸਕਦੇ? ਇਸ ਲਈ ਕਬੀਰ ਜੀ ਦੱਸਦੇ ਆ, ਬਲਿਹਾਰੀ ਇਸ ਜਾਤ ਕਉ ਜਿਹ ਜਪਿਓ ਸਿਰਜਣਹਾਰ। ਤੇ ਮੈਂ ਬੇਨਤੀ ਕਰਦੇ ਹਾਂ ਸਾਧ ਸੰਗਤ, ਕਈ ਵਾਰੀ ਨਾ ਅਸੀਂ ਪ੍ਰਚਲਿਤ ਗੱਲਾਂ ਦਾ ਹਵਾਲਾ ਦੇ ਕੇ, ਜਿਹੜੀਆਂ ਪ੍ਰਚਲਿਤ ਹੋ ਜਾਂਦੀਆਂ ਸਮਾਜ ਵੱਲੋਂ, ਬਈ ਸੰਸਾਰੀ ਬੰਦੇ ਹੁੰਦੇ ਆ ਜੀ, ਅਸੀਂ ਤੇ ਘਰ ਗ੍ਰਸਤੀ ਘਰੋਗੀ ਬੰਦੇ ਆ ਜੀ, ਅਸੀਂ ਤੇ ਕੰਮਾਂ ਕਾਰਾਂ 'ਚ ਉਲਝੇ ਹੋਏ ਆ ਜੀ, ਅਸੀਂ ਕਿੱਥੇ ਬਾਣੀ ਪੜ੍ਹ ਸਕਨੇ ਆ, ਅਸੀਂ ਕਿੱਥੇ ਨਿਤਨੇਮ ਕਰ ਸਕਨੇ ਹਾਂ। ਕਈ ਗੱਲਾਂ ਨਾ ਐਜ਼ ਅ ਪਰਸੈਪਸ਼ਨ ਦੁਨੀਆ 'ਚ ਫੈਲ ਜਾਂਦੀਆਂ ਨੇ ਤੇ ਹੌਲੀ ਹੌਲੀ ਉਹ ਇੱਕ ਬਿਰਤਾਂਤ ਬਣ ਜਾਂਦੀਆਂ ਨੇ, ਲੋਕ ਮਨਾਂ ਦੇ ਅੰਦਰ ਬੈਠ ਜਾਂਦੀਆਂ ਨੇ। ਫਿਰ ਲੋਕੀ ਅਚੇਤ ਰੂਪ ਦੇ ਵਿੱਚ ਉਹਨਾਂ ਨੂੰ ਸਵੀਕਾਰ ਕਰ ਲੈਂਦੇ ਆ ਵੀ ਸਾਡੇ ਵੱਸ ਦੀ ਗੱਲ ਨਹੀਂ ਜੀ ਧਰਮ ਨਿਭਾਉਣਾ, ਅੰਮ੍ਰਿਤ। ਬਹੁਤੇ ਲੋਕ ਤਾਂ ਨਾ ਐਸੇ ਗੱਲੋਂ ਹੀ ਅੰਮ੍ਰਿਤ ਨਹੀਂ ਛਕ ਰਹੇ। ਇੱਕ ਪਰਸੈਪਸ਼ਨ ਬਣ ਗਈ ਬਈ ਔਖਾ ਜੀ, ਨਿਭਾਇਆ ਨਹੀਂ ਜਾਣਾ, ਬੜੀ ਔਖੀ। ਇਹ ਨਹੀਂ ਸਮਝਦੇ ਬਈ ਔਖਾ ਕੀ ਹੈ। ਮੈਂ ਪੁੱਛਦਾ ਹੁੰਦਾ ਔਖਾ ਦੱਸੋ ਕੀ ਹੈ ਪਿਆਰਿਓ? ਵੇਲੇ ਸਿਰ ਸੌਂ ਕੇ ਵੇਲੇ ਸਿਰ ਉੱਠਣਾ ਕੀ ਔਖਾ ਇਹਦੇ 'ਚ? ਸੱਚੀ ਗੱਲ ਤੇ ਪਹਿਰਾ ਦੇਣਾ ਦੱਸੋ ਕੀ ਔਖਾ? ਇਮਾਨਦਾਰੀ ਦੀ ਜ਼ਿੰਦਗੀ ਜਿਉਣੀ ਔਖਾ ਕੀ ਹੈ ਇਹਦੇ 'ਚ?
40, 45, 50 ਮਿੰਟ ਨਹੀਂ ਲੱਗਦੇ ਸਵੇਰ ਦਾ ਨਿਤਨੇਮ ਕਰਨ ਨੂੰ। ਇਹਦੇ 'ਚ ਕੀ ਔਖਾ ਜੀ? 20 ਮਿੰਟਾਂ 'ਚ ਸ਼ਾਮ ਦਾ ਨਿਤਨੇਮ ਹੋ ਜਾਂਦਾ, ਔਖਾ ਕੀ ਆ? 10 ਮਿੰਟਾਂ 'ਚ ਸੋਹਿਲਾ ਸਾਹਿਬ ਬਾਣੀ ਦਾ ਪਾਠ ਕਰ ਸਕਦੇ ਆ, ਔਖਾ ਦੱਸੋ ਕੀ ਆ? ਕੀ ਔਖਾ? ਪਰ ਇੱਕ ਪਰਸੈਪਸ਼ਨ ਬਣ ਗਈ, ਬਹੁਤ ਔਖਾ ਜੀ, ਨਹੀਂ ਨਿਭਾਈ ਜਾਣੀ। ਬਸ ਉਹ ਪਰਸੈਪਸ਼ਨ ਦੇ ਵਿੱਚੋਂ ਅਸੀਂ ਜੁੜੇ ਨਹੀਂ ਪਾਉਂਦੇ ਇਸ ਪਾਸੇ। ਇਦਾਂ ਹੀ ਕਬੀਰ ਜੀ ਨੇ ਇਸ ਬਣੀ ਹੋਈ ਪਰਸੈਪਸ਼ਨ ਨੂੰ ਤੋੜਿਆ ਵੀ ਤੁਸੀਂ ਫਲਾਣੀ ਜਾਤ ਚੋਂ ਆਉਂਦੇ ਹੋ, ਤੁਸੀਂ ਤੁਰ ਨਹੀਂ ਸਕਦੇ ਰਾਹ ਤੇ। ਕਬੀਰ ਜੀ ਕਹਿੰਦੇ ਕਿਉਂ ਨਹੀਂ ਤੁਰ ਸਕਦਾ ਬਈ, ਤੁਰਾਂਗਾ ਵੀ ਤੇ ਪਹੁੰਚਾਂਗਾ ਵੀ। ਤੇ ਕਬੀਰ ਜੀ ਫਿਰ ਚੱਲੇ ਵੀ, ਤੇ ਕਬੀਰ ਜੀ ਫਿਰ ਪਰਮੇਸ਼ਰ 'ਚ ਅਭੇਦ ਵੀ ਹੋਏ। ਜਿਹਨੂੰ ਕਬੀਰ ਜੀ ਕਹਿੰਦੇ ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਕਹਿੰਦੇ ਪਹਿਲਾਂ ਮੈਂ ਰੱਬ ਦੀ ਤਲਾਸ਼ 'ਚ ਸੀ, ਹੁਣ ਰੱਬ ਮੇਰੇ ਪਿੱਛੇ ਪਿੱਛੇ ਫਿਰਦਾ, ਵੀ ਕਬੀਰ ਨੂੰ ਮਿਲਣਾ ਜਾ ਕੇ। ਸੋ ਇਉਂ ਪਿਆਰਿਓ, ਅੱਜ ਦੇ ਇਸ ਬਚਨ ਦੇ ਅੰਦਰੋਂ ਬਖਸ਼ਿਸ਼ ਦੇ ਘਰ ਵਿੱਚ ਆ ਕੇ ਕਬੀਰ ਜੀ ਨੇ ਜੋ ਉੱਤਮ ਸਿੱਖਿਆ ਦਿੱਤੀ, ਦੋ ਨੁਕਤਿਆਂ ਤੇ ਆਪਾਂ ਵਿਚਾਰ ਕੀਤੀ। ਇੱਕ, ਵਾਹਿਗੁਰੂ ਨੂੰ ਸਿਮਰਨ ਦੇ ਲਈ ਸਹਾਰਿਆਂ ਦੀ ਲੋੜ ਨਹੀਂ ਹੁੰਦੀ, ਮਨ ਦੇ ਪਿਆਰ ਦੀ ਲੋੜ ਹੁੰਦੀ ਹੈ। ਤੇ ਜਿਨ੍ਹਾਂ ਨੇ ਸਿਮਰਿਆ ਹੈ ਉਹ ਭਾਈ ਮੁੱਢ ਕਦੀਮ ਤੋਂ ਲੈ ਕੇ ਹੁਣ ਤੱਕ ਆਨੰਦਮਈ ਜ਼ਿੰਦਗੀ 'ਚ ਵਿਚਰਦੇ ਹਨ। ਤੇ ਦੂਸਰਾ, ਪਰਮੇਸ਼ਰ ਦੇ ਨਾਲ ਜੁੜਨ ਦੇ ਲਈ ਅਸੀਂ ਦੁਨੀਆ ਦੀਆਂ ਬਣਾਈਆਂ ਹੋਈਆਂ ਪਰੰਪਰਾਵਾਂ ਨੂੰ ਤਿਆਗ ਕੇ ਗੁਰੂ ਦੇ ਮਾਰਗ ਤੇ ਤੁਰੀਏ ਤੇ ਸਾਨੂੰ ਹਰ ਬਹਾਨਾ ਰੱਬ ਨਾਲੋਂ ਤੋੜੇਗਾ ਨਹੀਂ, ਬਲਕਿ ਗੁਰੂ ਸਾਹਿਬ ਦਾ ਉਪਦੇਸ਼ ਤੇ ਗੁਰੂ ਸਾਹਿਬ ਦੇ ਉਪਦੇਸ਼ ਵਿੱਚੋਂ ਮਿਲਿਆ ਹੋਇਆ ਚਾਨਣ ਵਾਹਿਗੁਰੂ 'ਚ ਜੋੜਨ ਵਾਲਾ ਬਣ ਜਾਵੇਗਾ। ਇੰਨੀ ਬੇਨਤੀ ਆਪ ਸੰਗਤ ਨੇ ਪ੍ਰਵਾਨ ਕਰਨੀ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ, ਆਪ ਜੀਆਂ ਨੇ ਖਿਮਾ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।